ਵੈਸੇ ਚਾਹੀਦਾ ਹੁੰਦਾ ਹੈ, ਹਨਾ? ਸਾਰਿਆਂ ਨੂੰ ਪਤਾ, ਵੈਸੇ ਨਹੀਂ ਚਾਹੀਦਾ, ਵੈਸੇ ਚਾਹੀਦਾ ਹੁੰਦਾ। ਤਾਂ ਇੱਕ ਗੱਲ ਹੈ, ਫਰਵਰੀ ਮਹੀਨੇ ਦੀ ਪੱਚੀ ਤਰੀਕ ਨੂੰ ਮੇਰਾ gold ਬਹੁਤ ਜ਼ਿਆਦਾ ਚੋਰੀ ਹੋਇਆ ਸੀਗਾ, ਬਹੁਤ ਜ਼ਿਆਦਾ। ਤੇ ਹੁਣ ਉਹ ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ, ਮੈਂ ਮੋਨਿਕਾ Sanjna ki duniya ਦੇ ਵਿੱਚ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੇ ਹਾਂ। ਲਓ ਜੀ, ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਬਹੁਤ ਸੋਹਣੇ ਸੋਹਣੇ ਕੁੱਕਰ, ਪਰ ਉਸ ਤੋਂ ਪਹਿਲਾਂ ਤੁਸੀਂ ਸਾਰੇ ਜਾਣੇ ਦੱਸੋ ਠੀਕ ਹੈ? ਚਲੋ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਰਹੋ ਰਹੋ ਤੇ ਪਰਮਾਤਮਾ ਤੁਹਾਡੀਆਂ ਲੰਮੀਆਂ ਉਮਰਾਂ ਬਖਸ਼ੇ ਜੀ ਤੇ ਸਰੀਰਾਂ ਦੇ ਵਿੱਚ ਤੰਦਰੁਸਤੀ ਬਖਸ਼ੇ ਜੀ। ਤੇ ਲੋ ਜੀ, ਅੱਜ ਆਪਾਂ ਤੁਹਾਨੂੰ ਕੁੱਕਰ ਦਿਖਾਉਂਦੇ ਹਾਂ, ਬਹੁਤ ਪਿਆਰੇ ਪਿਆਰੇ ਕੁੱਕਰ। ਇਹ ਕੁੱਕਰ ਹੈਗੇ ਜੀ ਆਪਣੇ ਬਹੁਤ ਹਰਮਨ ਪਿਆਰੇ ਜੀ ਦੀਦੀ ਹੈ ਨਿਊਜ਼ੀਲੈਂਡ ਤੋਂ, ਇਹ ਉਹਨਾਂ ਦੇ ਭਾਂਡੇ ਆ ਜੀ। ਬਾਕੀ ਅੱਜ ਉਹਨਾਂ ਦਾ ਸਾਰਾ ਸਮਾਨ ਮੈंने ਫੜਾਤਾ। ਮੇਰੇ ਕੋਲ ਉਹਨਾਂ ਦੇ ਹੁਣ ਦੋ ਸੂਟ ਸੂਟ ਮੈਂ ਨੈਕਸਟ ਬਲੌਗ 'ਚ ਦਿਖਾਉਂਗੀ, ਜਾਂ ਕੱਲ੍ਹ ਵਾਲੇ 'ਚ ਜਾਂ ਕੱਲ੍ਹ ਤੋਂ ਅਗਲੇ ਵਾਲੇ 'ਚ, ਕਿਉਂਕਿ ਇੱਕ ਸੂਟ ਹਜੇ ਭਾਈ ਫੜਾ ਕੇ ਨਹੀਂ ਗਿਆ ਹੈਗਾ। ਉਹ ਸੂਟ ਨਾ ਥੋੜਾ ਜਿਹਾ ਰਹਿ ਗਿਆ, ਕਹਿੰਦਾ ਅੱਡੇ ਤੇ ਲੱਗਿਆ ਹੋਇਆ। ਇੱਕ ਸੂਟ ਮੇਰੇ ਕੋਲ ਅੰਦਰ ਪਿਆ, ਉਹ ਸੂਟ ਰੈਡੀ ਹੈ। ਤੇ ਫਿਰ ਮੈਂ ਕਿਹਾ ਚਲੋ ਦੋਨਾਂ ਦਾ ਇਕੱਠਾ ਹੀ ਬਲੌਗ ਬਣਾ ਲਾਂਗੇ, ਠੀਕ ਹੈ ਨਾ ਜੀ। ਤੇ ਫਿਲਹਾਲ ਮੈਂ ਦੀਦੀ ਦੀਆਂ ਚਾਦਰਾਂ ਸੀਗੀਆਂ, ਦੀਦੀ ਦੇ ਕੰਬਲ ਸੀਗੇ ਤੇ ਹੋਰ ਪਤਾ ਨਹੀਂ ਕਿਆ ਸੀ, ਹੋਰ ਕਿਆ ਤਾਂ ਚਾਦਰਾਂ ਸੀ, ਕੰਬਲ ਸੀ, ਹਨਾ।
ਕੜਾਹੀ, ਬੈਗ।
ਕੜਾਹੀ ਤਾਂ ਮੇਰੇ ਕੋਲ ਹੈਗੀ ਆ। ਹਾਂ
ਹੋਰ ਤਾਂ ਥਾ ਕੁਛ।
ਹਾਂ, ਨਹੀਂ ਕੋ ਵੀ ਰਹਿ ਗਿਆ, ਉਹ ਵੀ ਮੈਂ ਲੈ ਕੇ ਆਉਂਦੀ, ਰੁਕ ਜਾ। ਤਾਂ ਆਪਾਂ ਤੁਹਾਨੂੰ ਇੱਕ ਬਹੁਤ ਸੋਹਣੀ ਚੀਜ਼ ਦਿਖਾਉਂਦੇ ਹਾਂ ਵਾਕਈ ਜੋ ਬਹੁਤ ਕੰਮ ਆਉਣ ਵਾਲੀ ਹੈ। ਇਹ ਦੇਖੋ ਜੀ ਬੈਗ, ਇੰਨੇ ਦਿਨ ਹੋ ਗਏ ਮੈਨੂੰ ਲਿਆ ਕੇ ਰੱਖਿਆ ਨੂੰ, ਐਦਾਂ ਹੀ ਪਏ ਆ ਪੈਕਿੰਗ ਦੇ ਵਿੱਚ। ਤੇ ਇਹ ਹੈਗੇ ਆ ਜੀ ਬੈਗ, ਜਿਨ੍ਹਾਂ ਦੇ ਵਿੱਚ ਨਾ ਸਗੋਂ ਵੱਡੇ ਸਾਈਜ਼ ਆ, ਖੁੱਲੇ ਡੁੱਲੇ ਆ, ਜਿਨ੍ਹਾਂ ਦੇ ਵਿੱਚ ਨਾ ਜਿਵੇਂ ਕਿ ਪਾਰਟੀ ਵੇਅਰ ਸੂਟ ਹੁੰਦੇ ਆ, ਹਨਾ। ਹਰੇਕ ਹਰੇਕ ਲੇਡੀਜ਼ ਕੋਲ ਆ, ਹਰ ਇੱਕ ਕੋਲ ਆ, ਚਾਹੇ ਕੋਈ ਕਿਹੋ ਜਿਹੀ ਵੀ ਆ, ਹਰ ਇੱਕ ਕੋਲ ਪਾਰਟੀ ਵੇਅਰ ਸੂਟ ਮਿਲਣਗੇ ਹੀ ਮਿਲਣਗੇ, ਕਿਉਂਕਿ ਸਭ ਤੋਂ ਪਸੰਦੀਦਾ ਲੇਡੀਜ਼ ਦੀ ਡਿਮਾਂਡ ਹੁੰਦੀ ਹੈ ਸੂਟ। ਤੇ ਦੀਦੀ ਨੇ ਉਸ ਸੂਟਾਂ ਦੇ ਲਈ ਨਾ ਲਿਫਾਫੇ ਮੰਗਾਏ ਜੀ ਆਪਣੇ ਤੋਂ। ਮੈंने ਖੋਲੇ ਨਹੀਂ ਚੰਗੀ ਤਰ੍ਹਾਂ, ਮੈंने ਐਦਾਂ ਹੀ ਲਿਆਂਦੇ, ਚੈੱਕ ਕਰੇ ਬਸ ਥੋੜ੍ਹੇ ਜਿਹੇ ਉੱਥੇ ਉਹ, ਤੇ ਮੈਂ ਲੈ ਕੇ ਏਦਾਂ ਹੀ ਪਏ ਆ। ਹਾਂਜੀ, ਤੇ ਆਹ ਹੈ ਜੀ ਉਹ ਲਿਫਾਫੇ। ਤੇ ਹਾਂ, ਜਿੱਪ ਲੱਗੀ ਵੇ, ਦੀਦੀ ਮੈਨੂੰ ਪੁੱਛ ਰਹੇ ਸੀਗੇ ਵੀ ਜਿੱਪ ਹੈਗੀ ਆ, ਤੇ ਵੈਸੇ ਮੈਂ ਉੱਪਰ ਤੇ ਦੇਖ ਲਈ ਸੀ ਵੀ ਜਿੱਪ ਹੈਗੀ ਆ, ਤਾਂ ਫਿਰ ਮੈਂ ਕਹਿਤਾ ਹਾਂਜੀ ਦੀਦੀ ਹੈਗੇ, ਨਾਲੇ ਦੇਖ ਲਈ, ਫਿਰ ਮੇਰੇ ਦਿਮਾਗ ਚੋਂ ਨਿਕਲ ਗਈ ਸੀ ਵੀ ਜਿੱਪ ਹੈ ਵੀ ਹੈ। ਫਿਰ ਮੈਂ ਹੁਣ ਆਹ ਦੇਖੋ ਚੰਗੀ ਤਰ੍ਹਾਂ ਚੈੱਕ ਕਰਕੇ ਪਾ ਰਹੀ ਹਾਂ ਜੀ, ਆਹ ਜਿੱਪ ਹੈ ਜੀ। ਤੇ ਇਹ ਮਤਲਬ ਕਿ ਨਾ ਜਿਸ ਤਰ੍ਹਾਂ ਮਰਜ਼ੀ ਫਿਰ ਨਾ ਨਾਲੇ ਨਾ ਇਹ ਕਲਰ ਆ ਦੇਖੋ, ਨਾਲੇ ਪਤਾ ਚੱਲ ਜਾਂਦਾ ਵੀ ਸਾਡਾ ਨਾ ਇਹ ਵਾਲਾ ਸੂਟ ਇਹ ਇੱਥੇ ਪਿਆ, ਨਾਲੇ ਲੱਭਣਾ ਵੀ ਸੌਖਾ ਹੈ। ਲੋ ਜੀ, ਇਹ ਤਾਂ ਹੋ ਗਏ ਲਿਫਾਫੇ, ਠੀਕ ਹੈ। ਤੇ ਇਹ ਆਪਾਂ ਨੇ ਭੇਜਣੇ ਨਿਊਜ਼ੀਲੈਂਡ। ਦੀਦੀ ਦਾ ਹੋਰ ਜਿਹੜਾ ਸਮਾਨ ਸੀ ਉਹ ਮੈਂ ਅੱਜ ਭਾਈ ਨੂੰ ਫੜਾਤਾ, ਕਿਉਂਕਿ ਮੈਂ ਨਾ ਸੋਚ ਰਹੀ ਹਾਂ ਵੀ ਪਿਛਲੇ ਪਿਛਲੇ ਜਿਹੜੇ ਮੇਰੇ ਕਈ ਪਾਰਸਲ ਨਾ ਰੁਕੇ ਪਏ ਆ, ਉਹ ਸਾਰੇ ਮੈਂ ਕੱਢ ਦੇਵਾਂ ਫਟਾਫਟ। ਤੇ ਆਹ ਹੁਣ ਮੇਰਾ ਕਿਉਂਕਿ ਆਇਆ ਨਹੀਂ ਹੈਗਾ, ਉਹ ਐਕਟਿਵਾ ਤੇ ਚੱਕ ਕੇ ਲੈ ਕੇ ਗਿਆ ਸੀ ਵਿਚਾਰਾ, ਐਕਟਿਵਾ ਤੇ ਨਾ ਕੁੱਕਰ ਆਏ ਨਹੀਂ ਹੈਗੇ।
ਠੀਕ ਹੈ ਜੀ। ਕੁੱਕਰ ਐਕਟਿਵਾ ਤੇ ਆਏ ਨੇ, ਦੋ ਪੈਕਟ ਹੈ ਜੀ, ਇਹ ਵੀਹ ਪੀਸ ਹੈ, ਦਸ ਇਹਦੇ ਚ, ਦਸ ਇਹਦੇ ਚ, ਵੀਹ ਪੀਸਾਂ ਦਾ ਹੈ ਜੀ। ਇਹ ਹੋ ਗਏ ਜੀ ਸੂਟਾਂ ਵਾਲੇ ਲਿਫਾਫੇ। ਜੇ ਕਿਸੇ ਹੋਰ ਭੈਣ ਨੇ ਮੰਗਵਾਉਣੇ ਆ ਤਾਂ ਆਪਾਂ ਹੋਰਾਂ ਲਈ ਵੀ ਭੇਜ ਦਾਂਗੇ। ਇਹ ਬਹੁਤ ਕੰਮ ਆਉਣ ਵਾਲੀ ਚੀਜ਼ ਹੈ। ਲਓ ਜੀ, ਇਹ ਤਾਂ ਹੋ ਗਏ ਲਿਫਾਫੇ ਤੇ ਹੁਣ ਆ ਗਿਆ ਜੀ ਤਿੰਨ ਲੀਟਰ ਦਾ ਕੁੱਕਰ। ਇਹ ਦੇਖੋ ਜੀ, ਤਿੰਨ ਲੀਟਰ ਦਾ ਕੁੱਕਰ ਹੈ ਜੀ। ਖੋਲ ਕੇ ਦਿਖਾਉਂਗੀ। ਆ ਲਓ ਜੀ, ਆ ਤਿੰਨ ਲੀਟਰ ਦਾ ਜਿਹੜਾ ਕੁੱਕਰ ਹੈ ਨਾ, ਇਹ ਹੈਗਾ ਜੀ ਪਲੈਟੀਨਾ ਢੱਕਣ ਵਾਲਾ, ਠੀਕ ਹੈ ਨਾ ਜੀ। ਇਹ ਰਹੇਗਾ ਜੀ ਪਲੈਟੀਨਾ ਢੱਕਣ ਵਾਲਾ। ਇਹਦੀ ਰਬੜ ਵੀ ਬੜੀ ਚੌੜੀ ਹੁੰਦੀ ਹੈ। ਦੀਦੀ ਨੇ ਇਹੀ ਕਿਹਾ ਸੀਗਾ ਮੈਨੂੰ ਵੀ ਮੈਨੂੰ ਇਹ ਵਾਲੇ ਹੀ ਕੁੱਕਰ ਚਾਹੀਦੇ ਆ ਪਲੈਟੀਨਾ ਢੱਕਣ ਵਾਲੇ, ਤਾਂ ਆਪਾਂ ਨੇ ਜੋ ਕਿਹਾ, ਜਿਹੋ ਜਿਹੀ ਚੀਜ਼ ਦੀ ਡਿਮਾਂਡ ਆਈ ਆ, ਆਪਾਂ ਉਹੀ ਪਾਵਾਂਗੇ। ਲਓ ਜੀ, ਹੁਣ ਨਾ ਚੰਗੀ ਤਰ੍ਹਾਂ ਦੇਖ ਲਓ। ਇਹ ਦੇਖੋ, ਸਟੀਲ ਦੀ ਹੀ ਸੀਟੀ ਹੈ। ਜੋ ਜੋ ਸੀਟੀ ਪਿੱਛੋਂ ਮਿਲੇਗੀ ਆਪਾਂ ਉਹੀ ਦਵਾਂਗੇ, ਠੀਕ ਹੈ ਨਾ ਜੀ। ਆ ਦੇਖੋ, ਸਟੀਲ ਦੀ ਸੀਟੀ ਹੈ, ਇਹੀ ਸਾਨੂੰ ਸੀਟੀ ਪਿੱਛੋਂ ਮਿਲੀ ਹੈ ਤੇ ਇਹੀ ਮੈਂ ਜ਼ਰੂਰ ਭੇਜਾਂਗੀ। ਤੇ ਆਹ ਹੈਗਾ ਜੀ ਕੁੱਕਰ, ਇਹ ਸਮਾਲ ਸਾਈਜ਼ ਦਾ, ਇਹ ਟਰਾਈ ਪਲਾਈ ਦਾ ਵਿਨੋਦ ਸਟੀਲ ਪਲੈਟੀਨਾ ਦਾ ਕੁੱਕਰ ਹੈ ਜੀ, ਠੀਕ ਹੈ। Vinod steel tri ply Platina cooker ਤਿੰਨ ਲੀਟਰ, ਠੀਕ ਹੈ ਨਾ ਜੀ। ਤੇ ਇਹ ਹੈਗਾ ਜੀ ਉੱਪਰ ਦੇ ਢੱਕਣ ਵਾਲਾ। ਆ ਦੇਖੋ ਜੀ, ਉੱਪਰ ਦੇ ਢੱਕਣ ਵਾਲਾ ਜੀ। ਬਾਕੀ ਸਭ ਦੀ ਆਪੋ ਆਪਣੀ ਚੁਆਇਸ ਹੈ, ਕਿਸੇ ਨੂੰ ਕਿਹੋ ਜਿਹਾ ਵਧੀਆ ਲੱਗਦਾ, ਕਿਸੇ ਨੂੰ ਕਿਹੋ ਜਿਹਾ ਵਧੀਆ ਲੱਗਦਾ, ਸਭ ਦੀ ਆਪੋ ਆਪਣੀ ਚੁਆਇਸ ਹੈ। ਪਰ ਇਹ ਤਿੰਨ ਲੀਟਰ ਵਾਲਾ ਕੁੱਕਰ ਵੀ ਸਗੋਂ ਸੌਖਾ ਹੈ, ਬਿਲਕੁਲ ਮਾਂਜਣਾ ਸੌਖਾ ਹੈ। ਇਹਦੀ ਸਫਾਈ ਬੜੇ ਸੋਹਣੇ ਜਿਹੇ ਤਰੀਕੇ ਨਾਲ ਹੁੰਦੀ ਹੈ। ਜੇ ਕਿਸੇ ਭੈਣ ਨੇ ਕੁੱਕਰਾਂ ਦੇ ਵਿੱਚੋਂ, ਉਹ ਤੁਹਾਡੀ ਇੱਛਾ, ਤੁਸੀਂ ਕਿਹੜੀ ਸ਼ੇਪ ਦਾ ਹਾਂਡੀ ਸਟਾਈਲ ਕੁੱਕਰ ਮੰਗਵਾਉਣਾ ਜਾਂ ਸਿੰਪਲ ਢੱਕਣ ਵਾਲਾ ਕੁੱਕਰ ਮੰਗਵਾਉਣਾ, ਉਹ ਤੁਹਾਡੀ ਇੱਛਾ। ਲੋ ਜੀ, ਇਹ ਤਾਂ ਹੋ ਗਿਆ ਤਿੰਨ ਲੀਟਰ ਵਾਲਾ ਕੁੱਕਰ। ਪੰਜ ਲੀਟਰ ਵਾਲਾ ਕੁੱਕਰ ਸਟੀਲ ਦੀ, ਠੀਕ ਹੈ ਨਾ ਜੀ। ਤੇ ਇਹਦੀ ਇਹ ਰਬੜ ਹੈ ਜੀ ਮੋਟੀ, ਤੇ ਆ ਹੈਗਾ ਜੀ ਢੱਕਣ, ਠੀਕ ਹੈ ਨਾ ਜੀ। ਵਿਨੋਦ ਸਟੀਲ ਦਾ ਸੌਸ ਪੈਨ ਕਿੱਥੇ ਜਾ ਰਿਹਾ? ਵਿਨੋਦ ਸਟੀਲ ਦਾ ਟਰਾਈ ਪਲਾਈ ਦਾ ਕੁੱਕਰ ਹੈ ਜੀ, ਠੀਕ ਹੈ। ਇਹ ਵੀ ਪਲੈਟੀਨਾ ਢੱਕਣ ਵਾਲਾ ਹੀ ਹੈ।
ਆਹ ਢੱਕਣ ਜਿਹੜਾ ਆਉਂਦਾ ਨਾ, ਮੰਨ ਕੇ ਚਲੋ ਆਪਾਂ ਨੇ ਨਾ ਵਾਈਟ ਚਨੇ ਜਾਂ ਫਿਰ ਬਲੈਕ ਚਨੇ ਬਣਾਣੇ ਆ, ਤਾਂ ਨੀਚੇ ਅਸੀਂ ਚਨੇ ਪਾ ਦੋ, ਉੱਪਰ ਆਲੂ ਪਾ ਦੋ, ਜਾਂ ਨੀਚੇ, ਸੌਰੀ, ਨੀਚੇ ਚਨੇ ਹੀ ਰਹਿਣਗੇ ਕਿਉਂਕਿ ਉੱਪਰ ਚਨੇ ਨਹੀਂ ਰਹਿਣਗੇ, ਨੀਚੇ ਹੀ ਰਹਿਣਗੇ, ਉੱਪਰ ਪਾ ਦੋ ਆਲੂ। ਫਿਰ ਇਹਦੇ 'ਚ ਨਾ ਐਦਾਂ ਸਟੀਮ ਦਵਾਉਣ ਵਾਸਤੇ ਵੀ ਆਲੂ ਉਹਦੇ ਵਿੱਚ ਗਲਣ ਨਾ, ਤਾਂ ਇਹ ਢੱਕਣ ਰੱਖ ਦੋ, ਫਿਰ ਆਲੂ ਪਾ ਦੋ ਉੱਪਰ, ਫਿਰ ਆਲੂ ਨੀਚੇ ਨਹੀਂ ਜਾਣਗੇ, ਤਾਂ ਇਹਦੇ ਉੱਪਰ ਉੱਪਰ ਹੀ ਰਹਿਣਗੇ ਆਲੂ। ਜੇ ਆਪਾਂ ਥੋੜਾ ਜਿਹਾ ਆਲੂਆਂ ਦਾ ਸਾਈਜ਼ ਵੱਡਾ ਪਾਵਾਂਗੇ, ਇਹ ਉਸ ਪਰਪਸ ਦੇ ਲਈ ਹੁੰਦਾ ਜੀ। ਔਰ ਇਹ ਸਟੀਲ ਦਾ ਹੀ ਹੁੰਦਾ, ਠੀਕ ਹੈ ਨਾ ਜੀ? ਇਹ ਸਟੀਲ ਦਾ ਹੀ ਆ ਪਲੇਟ। ਇਹ ਬਹੁਤ ਕੰਮ ਆਉਂਦੀ ਹੈ ਜੀ, ਕਿਉਂਕਿ ਇਹ ਪਹਿਲਾਂ ਵੀ ਹੌਕਿਨਸ ਦੇ ਕੁੱਕਰ ਦੇ ਨਾਲ ਵੀ ਮਿਲੀ ਸੀਗੀ ਤੇ ਬਹੁਤ ਸਾਲ ਪਹਿਲਾਂ, ਤਾਂ ਮਤਲਬ ਕਿ ਆਪਾਂ ਆਪਾਂ ਨੇ ਯੂਜ਼ ਕੀਤੀ ਹੋਈ ਹੈ ਇਹ ਵਾਲੀ ਆਈਟਮ। ਓਹੋ, ਚਲੋ ਮੈਂ ਬਾਅਦ 'ਚ ਪਾਉਂਗੀ, ਬੜੀ ਕਨਫਿਊਜ਼ ਜੀ ਹੋ ਗਈ। ਆ ਲਓ ਜੀ, ਇਹ ਵੀ ਪਲੈਟੀਨਾ ਢੱਕਣ ਵਾਲਾ ਟਰਾਈ ਪਲਾਈ ਦਾ ਵਿਨੋਦ ਸਟੀਲ ਦਾ ਕੁੱਕਰ ਹੈ ਜੀ। ਪੂਰਾ ਵਧੀਆ, ਹੈਂਡਲ ਹੁੰਡਲ ਸਭ ਕੁਝ ਬਹੁਤ ਹੀ ਵਧੀਆ। ਦੇਖੋ ਸੋ ਇਦਾਂ ਡਿਜ਼ਾਈਨ ਜਿਹਾ, ਇਦਾਂ ਨਾ ਸਮਝੋ ਕਿ ਟੁੱਟਿਆ ਹੋਇਆ, ਇਹਦਾ ਡਿਜ਼ਾਈਨ ਹੀ ਇਦਾਂ। ਤੇ ਆ ਦੇਖੋ ਜੀ, ਐਨ ਬਹੁਤ ਵਧੀਆ ਕੁੱਕਰ ਹੈ ਜੀ, ਬਹੁਤ ਵਧੀਆ। ਤੇ ਆਪਣਾ ਟਰਾਈ ਪਲਾਈ ਕੁੱਕਰ ਹੈ ਜੀ, ਬਹੁਤ ਵਧੀਆ। ਇਹ ਹੋ ਗਿਆ ਜੀ ਕੁੱਕਰ, ਠੀਕ ਹੈ ਨਾ ਜੀ? ਵਿਨੋਦ ਸਟੀਲ ਦੀ ਟਰਾਈ ਪਲਾਈ ਦੀ ਕੜਾਹੀ ਜਿਹੜੀ ਆਪਾਂ ਨੇ ਰਾਤ ਯੂ ਐਸ ਏ ਭੇਜੀ ਹੈ ਨਾ ਦੀਦੀ ਹੁਣਾਂ ਕੋਲ, ਉਹ ਹੈਗੀ ਸੀਗੀ ਆਪਣੀ ਕਿੰਨੇ ਚਾਲੀ ਸੈਂਟੀਮੀਟਰ ਦੀ, ਇਹ ਹੈਗੀ ਹੈ ਜੀ ਤੀਹ ਸੈਂਟੀਮੀਟਰ ਦੀ, ਯਾਨੀ ਕਿ ਕਿੰਨੇ ਲੀਟਰ ਦੀ? ਸਾਢੇ ਪੰਜ ਲੀਟਰ ਦੀ। ਇਹ ਹੈਗੀ ਆ ਕੜਾਹੀ ਸਾਢੇ ਪੰਜ ਲੀਟਰ ਦੀ। ਆ ਲਓ ਜੀ, ਆਹ ਹੈਗਾ ਜੀ ਇਹਦਾ ਢੱਕਣ, ਤੁਸੀਂ ਚੈੱਕ ਕਰ ਸਕਦੇ ਹੋ ਚੰਗੀ ਤਰ੍ਹਾਂ। ਮੇਰੇ ਕੋਲ ਜਿੰਨੇ ਵੀ ਭਾਂਡੇ ਮਿਲਣਗੇ ਨਾ, ਤਕਰੀਬਨ ਤੁਹਾਨੂੰ ਸਾਰੇ ਟਰਾਈ ਪਲਾਈ ਦੇ ਹੀ ਮਿਲਣਗੇ। ਲੋ ਜੀ, ਇਹ ਆ ਗਈ ਕੜਾਹੀ ਵਿਨੋਦ ਸਟੀਲ ਦੀ। ਜੀ, ਇਹ ਆ ਗਈ ਜੀ ਕੜਾਹੀ, ਬਹੁਤ ਵਧੀਆ, ਤੀਹ ਲੀਟਰ, ਤੀਹ ਸੈਂਟੀਮੀਟਰ ਦੀ ਹੈ। ਤੇ ਇਹ ਆਪਣੇ ਕੋਲ ਨਾ ਵੀਹ ਸੈਂਟੀਮੀਟਰ ਤੋਂ ਸ਼ੁਰੂ ਹੋ ਕੇ ਚਾਲੀ ਸੈਂਟੀਮੀਟਰ ਤੱਕ ਮਿਲੇਗੀ। ਚਾਲੀ ਸੈਂਟੀਮੀਟਰ ਤੋਂ ਉੱਪਰ ਨਹੀਂ ਮਿਲੇਗੀ, ਵੀਹ ਸੈਂਟੀਮੀਟਰ ਤੋਂ ਲੈ ਕੇ ਚਾਲੀ ਸੈਂਟੀਮੀਟਰ ਤੱਕ। ਬਹੁਤ ਵਧੀਆ ਕੜਾਹੀ ਹੈ ਜੀ, ਬਹੁਤ ਸੋਹਣੀ। ਤੇ ਇਹ ਹੈ ਜੀ ਦੀਦੀ ਦੀ ਕੜਾਹੀ।
ਹੈ, ਅੱਛਾ,
ਆ ਦੇਖੋ, ਬਹੁਤ ਸੋਹਣੀ ਕੜਾਹੀ ਹੈ ਜੀ, ਬਹੁਤ ਸੋਹਣੀ।
ਬਹੁਤ ਸੋਹਣੀ।
ਆ ਲਓ ਜੀ, ਆ ਲਓ ਜੀ, ਆ ਗਈ ਕੜਾਹੀ। ਜੇ ਕਿਸੇ ਮੇਰੀ ਹੋਰ ਭੈਣ ਨੂੰ ਇਹ ਸਮਾਨ ਚਾਹੀਦਾ ਹੈ, ਕੁੱਕਰ, ਕੜਾਹੀਆਂ, ਤੁਸਕ, ਪਤੀਲੇ, ਕੋਈ ਵੀ ਚੀਜ਼ ਹੈ, ਕਿਚਨ ਦੇ ਵਿੱਚ ਬਹੁਤ ਸਾਰੀ ਐਕਸੈਸਰੀ ਦੀ ਜ਼ਰੂਰਤ ਹੁੰਦੀ ਹੈ, ਤਾਂ ਪਲੀਜ਼ ਤੁਸੀਂ ਮੇਰੇ ਨਾਲ ਸੰਪਰਕ ਕਰੋ। ਆਪਾਂ ਜਿੰਨੇ ਵੀ ਤੁਹਾਨੂੰ ਨਾ ਬਰਤਨ ਦਿਖਾਈ ਦੇ ਹੀ ਦਿਖਾਵਾਂਗੇ। ਤੇ ਮੈਂ ਸੇਲ ਹੀ ਵਿਨੋਦ ਸਟੀਲ ਹੀ ਕਰਦੀ ਹਾਂ, ਨਾ ਮੈਂ ਪੀਐਨਬੀ ਕਰਦੀ ਹਾਂ। ਹਾਲਾਂਕਿ ਪੀਐਨਬੀ ਬਹੁਤ ਅੱਛਾ ਬ੍ਰਾਂਡ ਹੈ, ਲੇਕਿਨ ਮੈਂ ਪੀਐਨਬੀ ਨਹੀਂ ਕਰਦੀ, ਮੈਂ ਓਨਲੀ ਵਿਨੋਦ ਸਟੀਲ ਹੀ ਸੇਲ ਕਰਦੀ ਹਾਂ ਤੇ ਟਰਾਈ ਪਲਾਈ ਹੀ ਸੇਲ ਕਰਦੇ। ਬਿਨਾਂ ਟਰਾਈ ਪਲਾਈ ਤੋਂ ਨਹੀਂ ਕੁਝ ਵੀ ਨਹੀਂ ਸੇਲ ਕਰਦੇ, ਸਭ ਕੁਝ ਟਰਾਈ ਪਲਾਈ ਦੇ ਵਿੱਚ ਹੀ ਸੇਲ ਕਰ ਕਰਦੇ ਆ, ਠੀਕ ਹੈ। ਤੇ ਆਹ ਜਿਹੜੀ ਕੜਾਹੀ ਤੇ ਕੁੱਕਰ, ਇਹ ਤਾਂ ਨਾ ਜਾਣੇ ਪਤਾ ਨਹੀਂ ਕਿੰਨੇ ਕੁ ਹੁਣ ਤੱਕ ਮੈਂ ਸੇਲ ਕਰਤੇ, ਮੈਨੂੰ ਖੁਦ ਨਹੀਂ ਪਤਾ ਹੈਗਾ ਵੀ ਕਿੰਨੇ ਕੁ ਮੈंने ਸੇਲ ਕਰਤੇ, ਕਿੰਨੇ ਕੁ ਨਹੀਂ। ਉਸ ਵਾਹਿਗੁਰੂ ਦੀ ਕਿਰਪਾ ਦੇ ਨਾਲ ਮੈਨੂੰ ਹਰ ਇੱਕ ਹਰ ਇੱਕ ਭੈਣ ਨੇ ਬਹੁਤ ਜ਼ਿਆਦਾ ਐਪਰੀਸ਼ੀਏਟ ਕੀਤਾ ਕਿ Monika very good, very good, ਤੁਸੀਂ ਬਹੁਤ ਸੋਹਣੇ ਭਾਂਡੇ ਭੇਜਦੇ ਹੋ, ਬਹੁਤ ਜ਼ਿਆਦਾ ਸੋਹਣੇ। ਤੇ ਇਸ ਕਰਕੇ ਮੇਰਾ ਵੀ ਮਨ ਬੜਾ ਚਾਅ ਤੇ ਉਤਸ਼ਾਹ ਨਾਲ ਹੋਰ ਭਰ ਜਾਂਦਾ ਕਿ ਮੈਨੂੰ ਇੰਨੀ ਜ਼ਿਆਦਾ ਇੰਨੀ ਜ਼ਿਆਦਾ ਐਪਰੀਸ਼ੀਏਟ ਮਿਲਦੀ ਹੈ।
Very good. ऐसे करना। हम्म।
ਤੇ ਅੱਜ ਤਾਂ ਬਸ ਮੈਂ ਸਿੰਪਲ ਜਿਹੀ ਬਣਾ, ਮੇਰੀ ਤਬੀਅਤ ਨਾ ਦੋ ਦਿਨ ਤੋਂ ਇੰਨੀ ਕੋਈ ਠੀਕ ਵੀ ਆ ਔਰ ਠੀਕ ਵੀ ਨਹੀਂ ਹੈਗੀ। ਅੱਜ ਤਾਂ ਵੈਸੇ ਵੀ ਬੜਾ ਕਲਾਉਡੀ ਮੌਸਮ ਸੀਗਾ ਤੇ ਬਹੁਤ ਜ਼ਿਆਦਾ ਠੰਡ ਹੋ ਰਹੀ ਹੈ ਅੱਜ। ਅੱਜ ਸਾਰਾ ਦਿਨ ਧੁੱਪ ਨਹੀਂ ਨਿਕਲੀ ਹੈਗੀ ਤੇ ਮੌਸਮ ਬੜਾ ਠੰਡਾ ਹੋਇਆ ਪਿਆ।
मम्मी, कौन सी ट्यूशन जाते हो?
ਤੇ ਬਸ ਹੁਣ ਸਬਜ਼ੀ ਅੱਜ ਬਣੀ ਪਈ ਹੈ ਤੇ ਹੁਣ ਬਸ ਫੁਲਕੇ ਹੀ ਉਤਾਰਨੇ ਆ ਤੇ ਫੁਲਕੇ ਉਤਾਰਾਂਗੇ। ਤੇ ਅੱਜ ਨਹੀਂ, ਸਰੀਰ ਠੀਕ ਨਹੀਂ ਹੈਗਾ ਵਾਈਟ ਚਾਵਲਾਂ ਵਾਸਤੇ,
मैंने भी वाइट चावल खाने हैं।
ओ ब्लैक ब्लैक बना लो फिर।
ਕੋਲਡ ਹੋਇਆ ਪਿਆ ਸਾਰਾ ਸਾਰਾ ਨਾ ਕੋਲਡ।
आपको हुआ हुआ, मुझे नहीं हुआ हुआ।
ਨਹੀਂ ਬੇਟੇ, ਫਿਰ ਤੂੰ ਰਹਿ ਕੇ ਤੈਨੂੰ ਵੀ ਹੋ ਜਾਊਗਾ। ਹੋਰ ਤੇ ਲੋ ਜੀ, ਬਹੁਤ ਸੋਹਣੇ ਭਾਂਡੇ।
एक है बुड्ढा।
ਹੁਣ ਨੈਕਸਟ ਵੀਡੀਓ ਦੇ ਵਿੱਚ ਹੋਰ ਸੋਹਣੇ ਸੋਹਣੇ ਭਾਂਡੇ ਲੈ ਕੇ ਹਾਜ਼ਰ ਹੋਵਾਂਗੀ। ਬਾਕੀ ਜੀ ਰਹੀ ਡਿਨਰ ਸੈੱਟਾਂ ਦੀ ਗੱਲ, ਡਿਨਰ ਸੈੱਟ ਹੋ
बुड्ढा मैं चलाऊंगा फोन।
नहीं, इसमें नहीं बोली।
ਗਏ, ਬਾਕੀ ਡਿਨਰ ਸੈੱਟ ਹੋ ਗਏ ਜੀ।
ये क्या है?
ਮੈਂ ਨਾ ਜੀ ਕੋਈ ਵੀ ਚੀਜ਼ ਜਿਵੇਂ ਕਿ ਵੀਡੀਓ ਬਣਾਉਣੀ ਆ, ਉਹਦੇ ਵਿੱਚ ਸਮਾਨ ਦਿਖਾਨੀ ਆ ਤੇ ਕਿੰਨਾ ਜ਼ਿਆਦਾ ਮੈਂ ਬੋਲਦੀ ਆ, ਠੀਕ ਹੈ ਨਾ, ਵੀ ਇਹ ਚੀਜ਼ ਇਸ ਦੇ ਲਈ ਆ, ਇਹ ਚੀਜ਼ ਇਸ ਦੇ ਲਈ ਆ। ਬਾਕੀ ਜਿੰਨੀ ਵੀ ਚੀਜ਼ ਮੈਂ ਸੇਲ ਕਰਦੀ ਆ ਨਾ, ਜੇ ਮੈਂ ਕਹਿ ਰਹੀ ਨਾ ਵੀ ਹਾਂ, ਜਿਵੇਂ ਕਿ ਹੁਣ ਡਿਨਰ ਸੈੱਟ ਹੈ, ਜਿਹੜੇ ਮੈਂ ਮੈਂ ਡਿਨਰ ਸੈੱਟ ਸੇਲ ਕਰਦੀ ਆ ਨਾ, ਉਹਦੇ ਉੱਤੇ ਜਿਵੇਂ ਕਿ ਉਹਨਾਂ ਦੇ ਉੱਪਰ ਡਿਜ਼ਾਈਨਿੰਗ ਹੁੰਦੀ ਆ, ਉਹਨਾਂ ਦੀ ਡਿਜ਼ਾਈਨਿੰਗ ਨੂੰ ਕਦੇ ਵੀ ਉਹਨਾਂ ਦੀ ਚਾਹੇ ਜਿੰਨੀ ਮਰਜ਼ੀ ਉਬਲਦੀ ਉਬਲਦੀ ਸਬਜ਼ੀ ਪਾ ਦਿਓ, ਪਰ ਉਹਨਾਂ ਦੀ ਡਿਜ਼ਾਈਨਿੰਗ ਕਦੇ ਖਰਾਬ ਨਹੀਂ ਹੋਏਗੀ, ਕਦੇ ਉਹ ਹਲਦੀ ਦਾ ਰੰਗ ਨਹੀਂ ਪਕੜ ਫੜਨਗੇ, ਠੀਕ ਹੈ ਨਾ ਜੀ। ਜਿਵੇਂ ਕਿ ਡਿਨਰ ਸੈੱਟ ਨਾ ਇੱਕ ਦੋ ਵਾਰੀ ਯੂਜ਼ ਕਰ ਲਓ, ਬਹੁਤ ਘਰਾਂ ਦੇ ਵਿੱਚ ਮੈਂ ਦੇਖੇ ਆ, ਮੈਂ ਮੈਂ ਦੇਖੇ ਨਹੀਂ, ਮੇਰੇ ਪੇਕੇ ਘਰ ਵੀ ਹੈਗਾ। ਮੰਮੀ ਉਹਨਾਂ ਨਾ ਮੇਰੇ ਲੈ ਕੇ ਆਏ ਸੀਗੇ ਮੇਰੇ ਵਿਆਹ ਨੂੰ, ਦੇਖੋ ਉੱਨੀ ਸਾਲ ਹੋ ਗਏ ਮੇਰੇ ਵਿਆਹ ਨੂੰ ਨਾ, ਮੰਮੀ ਹੋਣਾ ਲੈ ਕੇ ਆਏ ਸੀਗੇ ਡਿਨਰ ਸੈੱਟ। ਉਹ ਡਿਨਰ ਸੈੱਟ ਆਇਆ ਸੀਗਾ ਅੱਠ ਸੌ ਰੁਪਏ ਦਾ। ਉਦੋਂ ਅੱਠ ਸੌ ਰੁਪਏ ਦੀ ਬੜੀ ਵੈਲਿਊ ਸੀਗੀ, ਪਰ ਇਹ ਨੌਲੇਜ ਨਹੀਂ ਹੈਗੀ ਸੀਗੀ ਨਹੀਂ ਅੱਠ ਸੌ ਦੇ ਵਿੱਚ ਚਾਰ ਸੌ ਪੰਜ ਸੌ ਹੋਰ ਪਾ ਦਿੰਦੇ ਉਸ ਸਮੇਂ ਦੇ ਵਿੱਚ, ਪਰ ਵਧੀਆ ਲੈ ਲੈਂਦੇ, ਲੇਕਿਨ ਨੌਲੇਜ ਨਹੀਂ ਸੀ। ਮੰਮੀ ਉਹਨਾਂ ਦਾ ਇਹੋ ਜਿਹਾ ਡਿਨਰ ਸੈੱਟ ਹੈ ਕਿ ਉਹਨੂੰ ਨਾ ਬੜੇ ਹਲਦੀ ਦੇ ਰੰਗ ਫੜ ਲਏ, ਪਰ ਮੈਂ ਉਹਨਾਂ ਨੂੰ ਕਹਿ ਰਹੀ ਸੀ ਵੀ ਹੁਣ ਤੁਸੀਂ ਥੋੜਾ ਜਿਹਾ ਸਮਾਂ ਰੁਕ ਜਾਵੋ, ਜਦੋਂ ਮੇਰੀ YouTube ਦੀ ਅਰਨਿੰਗ ਆ ਗਈ, ਮੈਂ ਆਪਣੀ ਮੰਮੀ ਉਹਨਾਂ ਨੂੰ ਨਾ ਉਹ ਡਿਨਰ ਸੈੱਟ ਦੇ ਕੇ ਆਉਂਗੀ ਜੋ ਮੈਂ ਸੇਲ ਕਰਦੀ ਆ, ਕਿਉਂਕਿ ਜਿਹੜੇ ਮੈਂ ਸੇਲ ਕਰਦੀ ਆ ਨਾ, ਉਹਨਾਂ ਨੂੰ ਹਲਦੀ ਦੇ ਰੰਗ ਨਹੀਂ ਫੜਦੇ ਹੈਗੇ ਬਿਲਕੁਲ ਵੀ, ਠੀਕ ਹੈ ਨਾ ਜੀ?
ओके।
ਤੇ ਮੈਨੂੰ ਬੜਾ ਆਊਟ ਲੱਗਦਾ ਜਦੋਂ ਮੈਂ ਆਪਣੇ ਪੇਕੇ ਘਰ ਜਾਂਦੀ ਹਾਂ।
ਆਊਟ। ਮੰਮੀ
ਹਜੇ ਉਹਨਾਂ ਨੇ ਗੇਰਿਆ ਵੀ ਨਹੀਂ ਹੈਗਾ ਵਿਚਾਰਿਆਂ ਨੇ, ਉਹ ਕਹਿੰਦੇ ਵੀ ਹਜੇ ਸਾਡਾ ਕੰਮ ਚੱਲ ਰਿਹਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਤੇ ਉਹਦੀ ਡਿਜ਼ਾਈਨਿੰਗ ਵੀ ਉਤਰ ਗਈ ਹੈ।
कर दो एंड।
ਤੇ ਬਸ ਮੈਂ ਫਿਰ ਉਹਨਾਂ ਨੇ ਉਹ ਡਿਨਰ ਸੈੱਟ ਪਟਿਆਲੇ ਤੋਂ ਲਿਆ ਸੀ। ਉਦੋਂ ਮੇਰੀ ਮੈਰਿਜ ਹੋਈ ਸੀ, ਉਦੋਂ ਮੈਂ ਕੰਮ ਨਹੀਂ ਕਰਦੀ ਸੀ, ਤੇ ਇਹ ਕੰਮ ਮੈਂ ਅੱਜ ਤੋਂ ਦਸ ਸਾਲ ਗਿਆਰਾਂ ਸਾਲ ਪਹਿਲਾਂ ਲੱਗੀ ਹਾਂ, ਤੇ ਮੈਰਿਜ ਹੋਈ ਨੂੰ ਹੋ ਗਏ ਉੱਨੀ ਸਾਲ।
ओ ਓਕੇ।
ਤੇ ਲੋ ਜੀ, ਅੱਜ ਦਾ ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ, ਦੋ ਹਜ਼ਾਰ ਸੱਤ ਚ।
ਕਿਹੜੇ ਸਾਲ में ਹੋਏ ਤੇ? ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਵੀਹ ਇੱਕੀ ਬਾਈ ਤੇਈ ਚੌਵੀ ਪੱਚੀ ਛੱਬੀ ਤੇਰਾਂ ਚੌਦਾਂ ਪੰਦਰਾਂ ਚਸ਼ਮਾ लग रखा है।
ਤੇ ਅੱਜ ਦਾ ਬਲੌਗ, ਅੱਜ ਤਾਂ ਜੀ ਕੁਛ ਇੱਕ ਗੱਲ ਛੋਟੀ ਜਿਹੀ ਕਰ ਦੋ ਕੁ ਮਿੰਟਾਂ ਦੀ ਹੋਰ ਵੀ ਸ਼ੇਅਰ ਕਰਨ ਨੂੰ ਤੁਹਾਡੇ ਨਾਲ ਦਿਲ ਕਰ ਰਿਹਾ। ਕਰਾਂ ਕਿ ਨਾ ਕਰਾਂ, ਕਰਾਂ ਕਿ ਨਾ ਕਰਾਂ, ਦੋ ਮਿੰਟਾਂ ਚ ਮਨ ਹੋ। ਤੇ ਜਿਵੇਂ ਕਿ ਵੈਸੇ ਤਾਂ ਨਹੀਂ ਚਾਹੀਦਾ ਹੁੰਦਾ, ਵੈਸੇ ਚਾਹੀਦਾ ਹੁੰਦਾ ਹੈ ਨਾ, ਸਾਰਿਆਂ ਨੂੰ ਪਤਾ, ਵੈਸੇ ਨਹੀਂ ਚਾਹੀਦਾ, ਵੈਸੇ ਚਾਹੀਦਾ ਹੁੰਦਾ। ਤਾਂ ਇੱਕ ਗੱਲ ਹੈ, ਫਰਵਰੀ ਮਹੀਨੇ ਦੀ ਪੱਚੀ ਤਰੀਕ ਨੂੰ ਮੇਰਾ gold ਬਹੁਤ ਜ਼ਿਆਦਾ ਚੋਰੀ ਹੋਇਆ ਸੀਗਾ, ਬਹੁਤ ਜ਼ਿਆਦਾ। ਤੇ ਹੁਣ ਉਹ ਡੇਟ ਆਉਣ ਵਾਲੀ ਹੈ, ਤੇ ਜਦੋਂ ਵੀ ਇਹ ਮਹੀਨਾ ਆਉਂਦਾ ਤੇ ਇਸ ਡੇਟ ਨੂੰ ਮੈਂ ਕਦੇ ਨਹੀਂ ਭੁੱਲਦੀ ਹੈਗੀ, ਤੇ ਉਸ ਡੇਟ ਨੂੰ ਵੀ ਨਹੀਂ ਭੁੱਲਦੀ, ਉਸ ਸ਼ਖਸ ਨੂੰ ਵੀ ਨਹੀਂ ਮੈਂ ਕਦੇ ਵੀ ਭੁੱਲੂੰਗੀ, ਠੀਕ ਹੈ ਨਾ ਜੀ? ਚਲੋ ਅੱਜ ਉਹ ਸੋਨਾ ਮੇਰੇ ਕੋਲ ਹੁੰਦਾ, ਅੱਜ ਉਹ ਸੋਨਾ ਮੇਰੇ ਕੋਲ ਹੁੰਦਾ, ਬੇਸ਼ੱਕ ਉਹਨੂੰ ਮੈਂ ਨਾ ਪਾਉਂਦੀ।
कौन है वो? आज घूमा था।
ਪੱਚੀ ਫਰਵਰੀ ਤੇ ਪੱਚੀ ਫਰਵਰੀ ਤੇ ਅੱਜ ਉਹ ਸੋਨਾ ਮੈਂ ਨਾ ਪਾਉਂਦੀ, ਲੇਕਿਨ ਮੇਰੇ ਬੱਚਿਆਂ ਦੇ ਕੰਮ ਤਾਂ ਆਂਦਾ।
मेरे पेपर स्टार्ट हैं जिस दिन।
ਉਸ ਨੂੰ ਕੁਝ ਸਾਲ ਮੇਰੇ ਬੱਚੇ ਪਾਉਂਦੇ, ਫਿਰ ਅੱਗੇ ਅੱਗੇ ਪੀੜ੍ਹੀ ਦਰ ਪੀੜ੍ਹੀ ਕੁਝ ਚੀਜ਼ਾਂ ਸਾਡੇ ਕੰਮ ਆਉਂਦੀਆਂ ਨੇ, ਠੀਕ ਹੈ ਨਾ ਜੀ? ਬਹੁਤ ਸਾਰੀਆਂ ਜ਼ਮੀਨਾਂ ਸਾਡੇ ਦਾਦੇ ਪੜਦਾਦੇ ਸਾਡੇ ਲਈ ਛੱਡ ਕੇ ਗਏ ਆ, ਜਿਹੜੇ ਅਸੀਂ ਅੱਜ ਉਹਨਾਂ ਨੂੰ ਵਰਤ ਰਹੇ ਹਾਂ, ਠੀਕ ਹੈ ਨਾ?
जिसने करा था चोरी मर गया वो।
ਨਹੀਂ ਤੇ ਮੈਨੂੰ ਚੋਰੀ ਕਰਨ ਵਾਲੇ ਦਾ ਵੀ ਪਤਾ ਹੈ, ਪਰ ਮੈਂ ਬਹੁਤ ਜਲਦੀ ਉਹਦਾ ਨਾਮ ਜ਼ਰੂਰ ਲਊਂਗੀ ਵੀਡੀਓ ਦੇ ਵਿੱਚ। ਲੇਕਿਨ ਮੇਰੇ ਪਰਮਾਤਮਾ ਨੇ ਮੈਨੂੰ ਕਿਹਾ ਕਿ ਸਬਰ ਦੀ ਘੁੱਟ ਦੇ ਵਿੱਚ ਬਹੁਤ ਜ਼ਿਆਦਾ ਸਬਰ ਹੈ, ਸਬਰ ਦੀ ਜੇ ਤੂੰ ਘੁੱਟ ਭਰ ਲਈ ਨਾ, ਉਹਦੇ ਵਿੱਚ ਤੈਨੂੰ ਇੰਨਾ ਬੜਾ ਫਲ ਦਵਾਂਗੇ।
ये खाने से क्या आएगा?
ਮੈਂ ਮਨ ਚ ਲੈ ਕੇ ਕਿ ਮੈਂ ਉਸ ਸ਼ਖਸ ਦਾ ਨਾਮ ਲੈ ਲਵਾਂ, ਬੇਸ਼ੱਕ ਨਾ ਉਹਦੀ ਦੂਜੇ ਦਿਨ ਮੈਨੂੰ ਕਾਲ ਆ ਜਾਏਗੀ, ਲੇਕਿਨ ਮੈਂ ਕਾਲ ਤੇ ਬੇਟੇ ਇਹ ਹੁੰਦੀ ਆ, ਭਾਂਡੇ ਜਿੰਨੇ ਵੀ ਆਉਂਦੇ ਆ ਨਾ, ਇਹ ਉਹਦੀ ਇਹ ਹੁੰਦੀ ਆ ਵੀ ਸਮੈਲ ਨਾ ਆਵੇ, ਇੱਕ ਚੀਜ਼ ਖਾਣ ਵਾਲੀ ਨਹੀਂ ਹੈਗੀ।
कुछ भी नहीं। इसमें से निकला है। जहर है ये। मम्मी ये जहर खा रहा है। जहर है ये पर।
ਤੂੰ ਪਾਗਲ ਥੋੜ੍ਹਾ ਪੁੱਤ। ਨਹੀਂ, ਇਹਦੇ ਵਿੱਚ ਨਾ ਗੇਰ, ਇਹਦੇ ਵਿੱਚ ਪਾ ਦੇ ਲੈ। ਹਾਂ, ਇਹ ਖਾਈ ਨਾ। ਤੇ ਇਹ ਦਾਣੇ ਜਿਹੇ ਹੁੰਦੇ ਤਾਂ ਕਿ ਕਿਸੇ ਵੀ ਚੀਜ਼ ਚੋਂ ਸਮੈਲ ਨਹੀਂ ਆਉਂਦੀ ਹੁੰਦੀ ਬੇਟੇ।
चलो आप वो बात करो ना।
ਤੇ ਲੋ ਜੀ, ਮੈਂ ਨਹੀਂ ਉਸ ਸ਼ਖਸ ਦਾ ਅੱਜ ਤਾਂ ਨਹੀਂ ਨਾਮ ਲਵਾਂਗੀ, ਪਰ ਬਹੁਤ ਉਹ ਸਮਾਂ ਨੇੜੇ ਆਏਗਾ ਜਦੋਂ ਉਸ ਸ਼ਖਸ ਦਾ ਮੈਂ ਨਾਮ ਲਵਾਂਗੀ ਜ਼ਰੂਰ। ਤੇ ਚਲੋ ਹੁਣ ਤਾਂ ਜੋ ਹੋ ਗਿਆ ਸੋ ਹੋ ਗਿਆ, ਲੇਕਿਨ ਅੱਗੇ ਨੂੰ ਨਾ ਚਤੁਰਾਈ ਵਰਤੋ ਇਸ ਮਾਮਲੇ ਦੇ ਵਿੱਚ ਨਾ, ਬਹੁਤ ਜ਼ਿਆਦਾ ਚਤੁਰਾਈ ਵਰਤਣ, ਲੇਕਿਨ ਮੇਰੀ ਤਰ੍ਹਾਂ ਕੋਈ ਬੋਲ ਵੀ ਨਾ ਮਿੱਧਿਓ, ਕਿਤੇ ਝਾੜੂ ਪੋਚਾ ਘਰ ਦੇ ਝਾੜੂ ਪੋਚਾ ਕਰਦੇ ਚ ਉਮਰ ਨਿਕਲ ਜਾਵੇ ਜਾਂ ਪੂਰੇ ਪਰਿਵਾਰ ਦੀਆਂ ਰੋਟੀਆਂ ਪਕਾਉਣ 'ਚ ਉਮਰ ਨਿਕਲ ਜਾਵੇ, ਐਨਾ ਬੌਲ ਨਾ ਕੋਈ ਮੱਧਿਓ ਜੋ ਬੌਲ ਮੰਨੇ ਮਿੱਦੇ ਆ।
साक्षियों ਆਓ
ਸਹੀ ਗੱਲ ਬਿਲਕੁਲ ਪੰਜਾਬੀ 'ਚ ਹੀ ਕਰ ਰਹੀ ਹਾਂ। ਬਹੁਤ ਜ਼ਿਆਦਾ ਮੇਰਾ gold ਚੋਰੀ ਹੋਇਆ ਤੇ ਉਹ gold ਚੋਰੀ ਕਰਨ ਵਾਲਾ ਘਰ ਦੇ ਵਿੱਚ ਹੀ ਸੀਗਾ ਤੇ ਬਹੁਤ ਨਜ਼ਦੀਕੀ ਬੰਦਾ, ਉਹ ਬਹੁਤ ਬੰਦੀ ਹੈ, ਬੰਦਾ ਨਹੀਂ ਹੈਗਾ, ਬੰਦੀ ਹੈ।
ਉਹ ਖੋਲਣਾ ਖੋਲਣਾ।
ਤੇ ਚਲੋ ਕੋਈ ਗੱਲ ਨਹੀਂ, ਹਾਂ ਮੈਂ ਰੋਟੀ ਫਿਰ ਵੀ ਖਾ ਰਹੀ ਹਾਂ। ਚੋਰ ਦੇ ਘਰ ਕਦੇ ਦੀਵਾ ਨਹੀਂ ਬਲਦਾ, ਸਾਧ ਦੇ ਘਰ ਹਮੇਸ਼ਾ ਦੀਵਾ ਬਲਦਾ ਹੀ ਬਲਦਾ। ਚਲੋ ਜੀ, ਵਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਐਂਡ ਕਰਨ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੀ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰਾ ਅੱਜ ਦਾ ਵਲੌਗ ਕਿਵੇਂ ਦਾ ਲੱਗਿਆ। ਤਦ ਤੱਕ ਲਈ ਬਾਏ ਬਾਏ। ਸਾਰੇ ਬੋਲੋ ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ।
ਜੈ ਸ਼੍ਰੀ ਕ੍ਰਿਸ਼ਨ।